ਹਾਂਜੀ, ਅਸੀਂ ਪੁੱਛਦੇ ਹਾਂ ਬਾਈ ਕੋਲੋਂ ਵੀ ਕੀ ਖੁਰਾਕ ਇਹ ਮੱਝਾਂ ਨੂੰ ਪਾਉਂਦੇ ਨੇ, ਦੁੱਧ ਵਾਲੀਆਂ ਮੱਝਾਂ ਦੀ ਕੀ ਖੁਰਾਕ ਆ ਤੇ ਕਟਰੂਆਂ ਬੱਛਰੂਆਂ ਦੀ ਕੀ ਖੁਰਾਕ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਤੇ ਪਹਿਲਾਂ ਤਾਂ ਆਪਣਾ ਪਿੰਡ ਬੋਲ ਦਿਓ ਜੀ। ਤੇ
ਪਿੰਡ ਆਪਣਾ ਬਾਈ ਦਲੇਲ ਸਿੰਘ ਵਾਲਾ, ਸਿੱਧੂ ਡੈਰੀ ਫਾਰਮ ਆਪਣਾ ਹਨਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਡਾਕਟਰ ਨਿਰਮਲ ਦਾ।
ਡਾਕਟਰ ਨਿਰਮਲ ਦਾ ਜੀ।
ਤੇ ਇਹ ਮੁੰਡਾ ਕਹਿੰਦਾ ਵੀ ਖੁਰਾਕ ਪੁੱਛਣੀ ਆ ਵੀ ਕਿੰਨੀ ਕਿੰਨੀ ਪੈਂਦੀ ਆ ਤੇ ਕਿਵੇਂ ਦੁੱਧ ਉਹ ਆ ਬੱਚਿਆਂ ਨੂੰ। ਆਪਾਂ ਉਹਨੂੰ ਖੁਰਾਕ ਬਾਰੇ ਦੱਸ ਰਹੇ ਵੀ ਪਾਉਣੇ ਕੀ ਆ ਹਨਾ। ਆਹ ਦੇਖੋ ਬਾਈ, ਆਹ ਹੈਗੀ ਆ ਐਮੀ ਪ੍ਰੋ, ਸੋਇਆ ਐਮੀ ਪ੍ਰੋ।
ਅੱਛਾ
ਇਹਦਾ ਬਹੁਤ ਵੱਡਾ ਮੰਨ ਕੇ ਚੱਲ ਫਾਇਦਾ ਗਾ, ਦੁੱਧ ਪਾਵਰ ਦੇ ਵਿੱਚ ਦੁੱਧ ਬਹੁਤ ਵਧਾਉਂਦੀਆਂ ਨੇ, ਕਿਲੋ 1.5 ਕਿਲੋ ਦਾ ਅੱਪ ਮਾਰ ਜਾਂਦੀਆਂ ਨੇ ਇਹ।
ਅੱਛਾ। ਅੱਛਾ,
ਉਸ ਤੋਂ ਬਾਅਦ ਇਹ ਪੈਂਦੀ ਆ ਨਾਲ ਨਾਲ ਦੁੱਧ ਵਾਲੀਆਂ ਮੱਝਾਂ ਨੂੰ ਆਹ ਪੈਂਦੀ ਆ ਬੜੇਮਾ ਖਲ ਆਪਣੀ।
ਬੜੇਵਾ ਖਾਲੀ।
ਹਾਂ, ਤੇ ਇੱਕ ਆਪਣਾ ਪੈਂਦਾ ਆ ਖੰਡਾ ਬਾਈ, ਆ ਚੂਰੀ ਸੱਚ, ਸੌਰੀ, ਚੂਰੀ ਪੈਂਦੀ ਆ।
ਅੱਛਾ ਜੀ। ਅੱਛਾ
ਤੇ ਇੱਕ ਆਪਣਾ ਪੈਂਦਾ ਖੰਡਾ, ਜਿਹੜਾ ਛਿਲਕਾ ਹੁੰਦਾ ਆਪਣਾ ਛੋਲਿਆਂ ਦਾ ਛਿਲਕਾ ਨਹੀਂ ਹੈਗਾ, ਇਹ ਪੈਂਦਾ ਜੀ ਨਾਲ ਆਪਣੇ ਇਹਨੇ।
ਅੱਛਾ ਜੀ। ਅੱਛਾ ਅੱਛਾ। ਅੱਛਾ ਜੀ।
ਤੇ ਨਾਲ ਆਪਣੀ 10,000 ਕਾਰਗਿਲ ਦੀ, ਤੇ ਨਾਲ ਐਨਰਜੀ ਬੂਸਟਰ ਪੈਂਦਾ ਆਪਣਾ ਜਿਹੜਾ ਆਹ ਸੀ, ਕਿਲੋ ਕਿਲੋ ਇਹ ਪੈਂਦਾ, ਇਹ ਸੁੱਕਾ ਪੈਂਦਾ।
ਐਨਰਜੀ ਬੂਸਟਰ ਕਿਹੜਾ ਜੀ? ਅੱਛਾ ਜੀ।
ਹਾਂ, ਇਹ ਸੁੱਕਾ ਪਾਉਂਦੇ ਆ। ਤੇ ਨਾਲ ਇਹਦੇ ਘਰੇ ਘਰ ਵਾਲੀ ਫੀਡ ਜਿਹੜੀ ਆਪਾਂ ਬਣਵਾਉਂਦੇ ਆ, ਜ਼ਿਮੀਂਦਾਰ ਭਰਾ ਆਪਣੇ ਬਣਵਾ ਕੇ ਲਿਆਉਂਦੇ ਨੇ ਫੈਕਟਰੀਆਂ ਚੋਂ ਹਨਾ, ਉਹ ਪੈਂਦੀ ਆ ਨਾਲ ਇਹਨਾਂ ਦੇ।
ਅੱਛਾ ਜੀ। ਅੱਛਾ, ਘਰ ਵਾਲੀ ਫੀਡ ਦੇ ਵਿੱਚ ਕੀ ਕੀ ਪਾਉਂਦੇ ਹੋ ਜੀ ਤੁਸੀਂ?
ਘਰ ਵਾਲੀ ਫੀਡ ਦੇ ਵਿੱਚ ਤਾਂ ਬੜੇਮਾ ਹੁੰਦਾ ਯਾਰ, ਤੇ ਮੱਕੀ ਹੁੰਦੀ ਆ, ਦੋ ਤਿੰਨ ਆਈਟਮਾਂ ਕਣਕ, ਦੋ ਤਿੰਨ ਆਈਟਮਾਂ ਹੀ ਹੁੰਦੀਆਂ ਨੇ, ਹੋਰ ਨਹੀਂ ਕੁਛ।
ਅੱਛਾ ਜੀ। ਅੱਛਾ, ਤੇ ਆਪਣੇ ਜਿਹੜੇ ਤੁਸੀਂ ਕਟਰੂ ਤਿਆਰ ਕਰ ਰਹੇ ਹੋ ਉਹਨਾਂ ਖਾਤਰ ਮੰਨ ਕੇ ਚਲੋ ਕਿਹੜੀ ਖੁਰਾਕ ਪਾਉਂਦੇ ਹੋ ਉਹਨਾਂ ਨੂੰ?
ਤੇ ਜਿਹੜੇ ਤਾਂ ਆਪਣੇ ਮੰਨ ਕੇ ਚੱਲ 1 ਮਹੀਨੇ ਤੋਂ 3 ਕੁ ਮਹੀਨਿਆਂ ਦੇ ਵਿੱਚ ਨੇ, ਉਹਨਾਂ ਨੂੰ ਤਾਂ ਆਪਾਂ ਕਾਫ ਸਟਾਰਟਰ ਪਾਉਂਦੇ ਹਾਂ, ਜਿਹੜਾ 25 ਕਿਲੋ ਦਾ ਥੈਲਾ ਹੁੰਦਾ।
ਅੱਛਾ
ਤੇ ਉਸ ਤੋਂ ਬਾਅਦ 3 ਮਹੀਨੇ ਤੋਂ ਜਿਹੜੇ ਤਹਾਂ ਬਾਗੇ, ਉਹਨਾਂ ਨੂੰ ਆਪਾਂ ਗਰੋਵਰ ਹੈ, ਕਾਫ ਗਰੋਵਰ ਕਾਰਗਿਲ ਦੀ, ਹਾਂ, ਇਹ ਪਾਉਂਦੇ ਆਂਗੇ।
ਅੱਛਾ ਜੀ। ਅੱਛਾ ਜੀ। ਅੱਛਾ ਅੱਛਾ। ਅੱਛਾ ਜੀ।
ਤੇ ਜਿਹੜੇ ਮੰਨ ਕੇ ਚੱਲ ਸਾਲ 1.5 ਸਾਲ ਤੋਂ ਉੱਤੇ ਹੋ ਰਿਹਾ, ਉਹਨਾਂ ਨੂੰ ਪੈਂਦੀ ਹੈ ਹੀਫਰ ਜੀ।
ਅੱਛਾ, ਹੀਫਰ ਕਿਹੜੀ?
ਹੀਫਰ ਦਿਖਾ ਦਿੰਦੇ ਤੁਹਾਨੂੰ, ਆਹ ਹੀਫਰ ਪੈਂਦੀ ਹੈ ਕਾਰਗਿਲ ਦੀ।
ਅੱਛਾ ਜੀ। ਇਹ ਸਾਲ ਡੇਢ ਸਾਲ ਦੇ ਬੱਚੇ ਨੂੰ ਪੈਂਦੀ ਹੈ ਜੀ?
ਹਾਂ, ਮੰਨ ਕੇ ਚੱਲ ਸਾਲ ਤੋਂ ਅਸੀਂ ਸਟਾਰਟ ਕਰ ਲੈਂਦੇ ਹਾਂ। ਉਸ ਤੋਂ ਬਾਅਦ ਜਿੰਨਾ ਚਿਰ ਪਸ਼ੂ ਸੂੰਦਾ ਨਹੀਂ ਹੈਗਾ, ਜਾਂ ਮੰਨ ਕੇ ਚੱਲ ਉਹਦਾ ਮਿਲਕ ਵਾਲਾ ਟਾਈਮ ਨਹੀਂ ਆਉਂਦਾ ਹੈਗਾ, 2 ਮਹੀਨੇ ਸੂਣ ਦੇ ਰਹਿ ਗਏ, ਉਹਨਾਂ ਤੱਕ ਚੱਲਦੀ ਹੈ ਇਹ।
ਅੱਛਾ ਜੀ। ਅੱਛਾ,
2 ਮਹੀਨੇ ਸੂਣ ਤੋਂ ਪਹਿਲਾਂ ਪਾਉਂਦੇ ਹਾਂ ਅਸੀਂ ਟ੍ਰਾਂਜੀਸ਼ਨ।
ਕਿੱਥੇ ਆ?
ਟ੍ਰਾਂਜੀਸ਼ਨ ਹੈਗੀ ਆਪਣੀ ਆਹ ਪਈ, ਟ੍ਰਾਂਜੀਸ਼ਨ ਪਾਉਂਦੇ ਹਾਂ। ਇਹ ਆਪਣਾ ਮੰਨ ਕੇ ਚੱਲ ਜਦੋਂ ਸੂਣ ਦੇ ਵਿੱਚ 2 ਕੁ ਮਹੀਨੇ ਰਹਿੰਦੇ ਆ ਪਸ਼ੂ ਦੇ, ਉਦੋਂ ਆਪਾਂ ਇਹ ਸਟਾਰਟ ਕਰ ਲੈਂਦੇ ਹਾਂ।
ਅੱਛਾ ਅੱਛਾ ਜੀ।
ਹਾਂ, ਇਹਦਾ ਵੀ ਬਹੁਤ ਵਧੀਆ ਰਿਜ਼ਲਟ ਆ।
ਅੱਛਾ ਜੀ।
ਤੇ ਮੰਨ ਕੇ ਚੱਲ ਕਈ ਵਾਰੀ ਬੱਚਾ ਟੇਢਾ ਹੁੰਦਾ ਜਾਂ ਜੇਰ ਨਹੀਂ ਪੈਂਦੀ, ਵਿੱਚ ਸਮੱਸਿਆਵਾਂ ਆਉਂਦੀਆਂ ਨੇ, ਇਹ ਜਮਾਂ ਉਸ ਦਾ ਹੱਲ ਹੈ। ਇਹਨਾਂ ਨੂੰ ਤਾਂ ਬੱਚੇ ਨੂੰ ਨਹੀਂ ਕੁਛ ਹੁੰਦਾ, ਆਪ ਹੀ ਸੂਪੂਗਾ ਪਸ਼ੂ ਜੇ ਕੋਲੇ ਵੀ ਨਹੀਂ ਹੈਗੇ। ਤੇ ਨੰਬਰ 2 ਤੇ ਦੁੱਧ ਵਧੀਆ ਲਾਊਗਾ ਪਸ਼ੂ ਪਿਛਲੇ ਸੂਏ ਨਾਲ।
ਅੱਛਾ ਜੀ। ਅੱਛਾ, ਤੇ ਇੱਕ ਲੋਕ ਅੱਜ ਕੱਲ੍ਹ ਮੱਕੀ ਦਾ ਅਚਾਰ ਪਾਉਂਦੇ ਨੇ ਜੀ, ਤੇ ਤੁਹਾਡਾ ਅਚਾਰ ਬਾਰੇ ਕੀ ਵਿਚਾਰ ਆ? ਤੇ ਇੱਕ ਜਿਹੜੇ ਆਪਾਂ ਨੋਰਮਲ ਕੱਖ ਪਾਉਂਦੇ ਆ ਤੇ ਉਹਨਾਂ ਬਾਰੇ ਕੀ ਵਿਚਾਰ ਆ ਜੀ?
ਅਚਾਰ ਤਾਂ ਯਾਰ ਪਤਾ ਕੀ ਗੱਲ ਹੈ, ਹੁਣ ਅਚਾਰ ਦਾ ਸਿਸਟਮ ਇਹ ਹੈ, ਜੇ ਤਾਂ ਬੰਦਾ ਹਿਸਾਬ ਸਿਰ ਨਾ ਪਾਵੇ ਅਚਾਰ, ਜਿਵੇਂ ਹੁਣ ਮੰਨ ਇੱਕ ਮੱਝ ਨੂੰ ਲਾ ਲਾ ਕਿਲੋ 1.5 ਕਿਲੋ ਜਾਂ 2 ਕਿਲੋ ਤੱਕ ਪੈ ਜੇ ਅਚਾਰ, ਠੀਕ ਹੈ।
ਨਹੀਂ, ਵਿੱਚ ਬਾਹਲਾ ਅਚਾਰ ਪਾ ਕੇ ਪਸ਼ੂ ਤਾਪੜ ਹੋ ਜਾਂਦੇ ਨੇ, ਮਾਸ ਚੜ੍ਹ ਜਾਂਦਾ, ਉੱਥੇ ਗੱਲ ਨਹੀਂ ਬਣਦੀ। ਹੁਣ ਅਸੀਂ ਸਾਡੇ ਲਾ ਲਓ, ਸਾਡੇ ਅਸੀਂ ਇਕੱਲੀਆਂ ਗਾਈਆਂ ਨੂੰ ਅਚਾਰ ਪਾਉਂਦੇ ਹਾਂ, ਜਾਂ ਪਾਉਂਦੇ ਹਾਂ ਜਿਹੜਾ ਡਰਾਈ ਮਾਲ ਹੈ, ਜਿਹੜੇ ਕਟਰੂ ਬਛਰੂ ਆ ਉਹਨਾਂ ਨੂੰ ਪਾਉਂਦਾ ਅਚਾਰ।
ਅੱਛਾ। ਅੱਛਾ ਜੀ।
ਨਹੀਂ, ਸਾਡੀਆਂ ਦੁੱਧ ਵਾਲੀਆਂ ਮੱਝਾਂ ਨੂੰ ਅਚਾਰ ਨਹੀਂ ਪੈਂਦਾ, ਕਿਉਂਕਿ ਅਸੀਂ ਹਰਾ ਪਾਉਂਦੇ ਹਾਂ।
ਅੱਛਾ। ਅੱਛਾ।
ਹਰੇ ਨਾਲ ਮਟੈਟਸ ਨਹੀਂ ਆਉਂਦੀ, ਇਹਦੇ ਵਿੱਚ ਉੱਲੀ ਵਗੈਰਾ ਹੁੰਦੀ ਹੈ, ਜਲਦੀ ਤੋਂ ਜਲਦੀ ਮਟੈਟਸ ਆ ਜਾਂਦੀ ਹੈ।
ਅੱਛਾ।
ਤਾਂ ਮੈਂ ਰੁਝਾਨ ਇਹ ਦਿੰਦਾ ਗਾ ਅਚਾਰ ਬਾਰੇ, ਜਿਹੜਾ ਡਰਾਈ ਮਾਲ ਆ, ਜਿਨ੍ਹਾਂ ਨੂੰ ਆਪਾਂ ਕਹਿੰਦੇ ਵੀ ਫੰਡਰੂ ਆ ਜਾਂ ਕੋਈ ਵੀ, ਉਹਨਾਂ ਨੂੰ ਅਚਾਰ ਵਧੀਆ ਗਾ। ਦੁੱਧ ਵਾਲਿਆਂ ਵਾਸਤੇ ਮੈਂ ਘੱਟ ਫਾਇਦੇਮੰਦ ਮੰਨਦਾ, ਕਿਉਂਕਿ ਮਟੈਟਸ ਵਾਰੀ ਵਾਰੀ ਲਿਆਉਂਦਾ ਇਹ।
ਅੱਛਾ ਤੇ ਅੱਛਾ ਜੀ, ਅੱਛਾ। ਤੇ ਮੰਨ ਕੇ ਚਲੋ ਅੱਜ ਕੱਲ੍ਹ ਜੋ ਮੱਝਾਂ ਕਈ ਵਾਰੀ ਰਹਿੰਦੀਆਂ ਵੀ ਨਹੀਂ ਹੈਗੀਆਂ ਤੇ ਰਿਪੀਟ ਉਹ ਕਰਦੀਆਂ ਨੇ, ਉਹਦੇ ਪਿੱਛੇ ਕੀ ਕਾਰਨ ਮੰਨਦੇ ਹੋ ਜੀ ਤੁਸੀਂ?
ਹਾਂ। ਹੂੰ ਹੂੰ। ਉਹਦੇ ਪਿੱਛੇ ਵੀ ਕਾਰਨ ਆ ਯਾਰ, ਪਤਾ ਕੀ ਚੱਕਰ ਆ, ਜਿਵੇਂ ਹੁਣ ਅਸੀਂ ਆ, ਮੇਰੇ ਕੋਲ ਅੱਜ ਪਾਊਡਰ ਮੁੱਕਿਆ ਪਿਆ ਮਿਨਰਲ ਮਿਕਸਚਰ, ਅੱਜ ਇੱਕ ਗੱਤਾ ਖਾਲੀ ਕਰਿਆ।
ਅੱਛਾ ਜੀ।
ਸਾਡੇ ਕੋਲੇ 25-25 ਕਿਲੋ ਵਾਲੇ ਅਸੀਂ ਵੱਡੇ ਥੈਲੇ ਮੰਗਵਾਉਂਦੇ ਆ।
ਤੁਸੀਂ ਉਹ ਪਾਊਡਰ ਦਾ ਨਾਂ ਦੱਸ ਦਿਓ।
ਆਪਣਾ ਬਾਇਓ ਬੂਸਟ ਹੋਊ ਸ਼ਾਇਦ, ਹਾਂ ਬਾਇਓ ਬੂਸਟ ਹੈ।
ਅੱਛਾ ਜੀ।
ਹਾਂ, ਉਹ ਪਾਉਂਦੇ ਅਤੇ ਮੰਨ ਕੇ ਚੱਲ ਵੀ ਉਹਦਾ ਵੀ ਵਧੀਆ ਰਿਜ਼ਲਟ ਹੈ।
ਉਹ ਯੂਜ਼ ਕਰਦੇ ਹੋ।
ਜਿਵੇਂ ਹੁਣ ਡੇਲੀ ਸਵੇਰੇ ਸ਼ਾਮ ਸਾਰੇ ਬੱਚੇ ਨੂੰ, ਛੋਟਿਆਂ ਨੂੰ, ਵੱਡਿਆਂ ਨੂੰ, ਸਾਰਿਆਂ ਨੂੰ ਸਟਾਰਟ, ਖਾਂਦੇ ਵੀ ਭੱਜ ਕੇ ਨੇ।
ਅੱਛਾ ਜੀ। ਅੱਛਾ ਜੀ। ਅੱਛਾ ਅੱਛਾ ਜੀ।
ਹਾਂ, ਵੀ ਬੰਦਾ ਇਸ ਚੀਜ਼ 'ਤੇ ਮਾੜਾ ਜਿਹਾ ਧਿਆਨ ਦੇਵੇ, ਨਹੀਂ ਫਾਰਮ ਦੇ ਵਿੱਚ ਇਹ ਗੱਲ ਹੋ ਨਹੀਂ ਸਕਦੀ ਵੀ ਪਸ਼ੂ ਨਾ ਰਹਿਣ।
ਠੀਕ ਹੈ ਜੀ।
ਹਾਂ, ਜਿਹੜਾ ਬੰਦਾ ਹੁਣ ਪਾਊਡਰ ਹੀ ਨਹੀਂ ਪਾਉਂਦਾ, 2 ਰੁਪਈਏ ਲਾਉਂਦੇ ਹੀ ਨਹੀਂ ਯਾਰ, ਹੈਂ।
ਤੇ ਇੱਕ ਆਪਣਾ ਜੀ, ਤੁਸੀਂ ਚਵਾਈ ਆਪਣੇ ਹੱਥੀਂ ਕਰਦੇ ਹੋ ਕਿ ਮੰਨ ਕੇ ਚਲੋ ਮਸ਼ੀਨ ਨਾਲ ਕਰਦੇ ਹੋ ਜੀ?
ਨਹੀਂ ਨਹੀਂ, ਆਪਣੀ ਜਿਹੜੀਆਂ ਗਾਈਆਂ ਨੇ ਜੀ, ਉਹਨਾਂ ਦੀ ਤਾਂ ਚਵਾਈ ਆਪਾਂ ਮਸ਼ੀਨ ਨਾਲ ਹੀ ਕਰਦੇ ਹਾਂ, ਅਤੇ ਜਿਹੜੀਆਂ ਲਗਭਗ ਮੱਝਾਂ ਨੇ ਉਹਨਾਂ ਦੀ ਹੱਥੀਂ ਹੁੰਦੀ ਹੈ ਸਾਰੀ।
ਅੱਛਾ ਜੀ। ਅੱਛਾ ਅੱਛਾ ਜੀ। ਠੀਕ ਹੈ ਜੀ।
ਹਾਂ,
ਮਸ਼ੀਨ ਕਿਹੜੀ ਯੂਜ਼ ਕਰਦੇ ਹੋ ਤੁਸੀਂ?
ਮਸ਼ੀਨ ਆਪਣੀ ਆਹ ਪਈ ਆ।
ਅੱਛਾ ਜੀ।
ਹਾਂ, ਇਹ ਯੂਜ ਕਰਦੇ ਹਾਂ। ਵੈਸੇ ਲਾਈ ਤਾਂ ਘਰੇ ਵੱਡੀ ਹੋਈ ਆ ਦੂਜੀ, ਪਰ ਇੱਥੇ ਹੁਣ ਸਿਸਟਮ ਘਟਿਆ ਹੋਇਆ, ਹਜੇ ਜੁਗਾੜ ਉਹ ਲਾਉਣੇ ਨੇ ਪਾਈਪਾਂ ਵਗੈਰਾ, ਅਤੇ ਉਸ ਤੋਂ ਬਾਅਦ ਉਹ ਵੱਡੀ ਮਸ਼ੀਨ ਉਰੇ ਆ ਜੂਗੀ।
ਅੱਛਾ ਜੀ। ਠੀਕ ਹੈ ਜੀ।
ਇਹ ਛੋਟੀ ਮਸ਼ੀਨ ਮਾ ਚੱਲ ਡੰਗਾ ਜਿਹਾ ਲਾਹੀ ਜਾਂਦੀ ਆ। ਬਾਕੀ ਤੂੜੀ ਤੰਦ ਦਾ ਮੇਨ ਰਹਿ ਗਿਆ ਯਾਰ, ਬੰਦਾ ਤੂੜੀ ਤੰਦ ਜਿਵੇਂ ਹੁਣ ਵਿੱਚ ਬੰਦਿਆਂ ਦੇ ਖਰਾਬ ਹੋ ਜਾਂਦੀ ਹੈ ਮੀਂਹ ਕਰਕੇ ਤੂੜੀ, ਅਗਲਾ ਮਿਕਸ ਕਰਕੇ ਪਾ ਲੈਂਦਾ ਹੈ ਨਾ, ਉਹ ਬਾਹਲੀ ਮਿਕਸ ਕਰ ਲੈਂਦੇ ਨੇ, ਜਦੋਂ ਬਾਹਲੀ ਮਿਕਸ ਹੋ ਗਈ ਉਹ ਮਟੈਟਸ ਦੇ ਚੱਕਰ ਪੈ ਜਾਂਦੇ ਨੇ। ਪਸ਼ੂ ਨੂੰ ਜਿਹੜਾ ਦੁੱਧ ਵਾਲਾ ਉਹਨੂੰ ਸਾਫ਼ ਤੂੜੀ ਪਾਓ। ਜਿਹੜਾ ਮੰਨ ਕੇ ਚੱਲ ਆਪਣਾ ਰਿਪੀਟਰ ਆ, ਰਿਪੀਟਰ ਆ ਗਿਆ, ਸੋਰੀ, ਡਰਾਈ ਮਾਲ ਆ, ਉਹਨਾਂ ਨੂੰ ਚਾਹੀਦੀ ਥੋੜ੍ਹੀ ਤੁਸੀਂ ਬੇਕਾਰ ਪਾ ਸਕਦੇ ਹੋ, ਪਰ ਇੰਨੀ ਵੀ ਨਾ ਬੇਕਾਰ ਹੋਵੇ ਗੱਪਲ ਬਣਨ, ਉਹਨਾਂ ਦੇ ਵੀ ਉੱਲੀ ਦਾ ਬਣੂ ਨਾ ਅੰਦਰ, ਚੱਕਰ ਇਹ ਗੱਲ ਦਾ।
ਠੀਕ ਹੈ ਜੀ। ਤੇ ਜਿਹੜੀਆਂ ਤੁਹਾਡੀਆਂ ਮੱਝਾਂ ਨੇ ਜੀ, ਮੰਨ ਕੇ ਚਲੋ ਗੱਭਣ ਹੋਣ ਵਾਲੀਆਂ ਨੇ, ਉਹਨਾਂ ਦੇ ਤੁਸੀਂ ਟੀਕਾ ਭਰਦੇ ਹੋ ਕਿ ਜਿਹੜਾ ਤੁਸੀਂ ਆਪਣੇ ਕੋਲੇ ਸਾਹਣ ਰੱਖਿਆ ਹੋਇਆ ਵੀ ਉਹਦੇ ਨਾਲ ਕ੍ਰਾਸ ਕਰਾਉਂਦੇ ਡਾਇਰੈਕਟ?
ਨਹੀਂ ਨਹੀਂ, ਵਿੱਚ ਜਦੋਂ ਮੰਨ ਕੇ ਚੱਲ ਜਿਹੜੀਆਂ ਹੁਣ ਵੱਡੀਆਂ ਮੱਝਾਂ ਨੇ ਸਾਡੀਆਂ, ਘਰੋਂ ਵੱਡੀਆਂ ਮੱਝਾਂ ਤਿੰਨ ਨੇ, ਉਹ ਟੀਕਾ ਵੀ ਲੈ ਲੈਂਦੀਆਂ ਨੇ, ਸਾਨ ਵੀ ਅਸੀਂ ਛੱਡ ਦਿੰਦੇ ਹਾਂ। ਪਰ ਕਈ ਵਾਰੀ ਸਮੱਸਿਆ ਆ ਜਾਂਦੀ ਹੈ ਵੀ ਇੱਕ ਪਸ਼ੂ ਰਿਪੀਟ ਮਾਰ ਜਾਂਦਾ ਇੱਕ ਵਾਰੀ, ਤਾਂ ਫਿਰ ਅਸੀਂ ਦੂਜੀ ਵਾਰ ਜਾਂ ਨਾ ਹੋਈਏ ਆਪ ਕੋਲੇ, ਜਿਵੇਂ ਨਿਰਮਲ ਵਗ ਗਿਆ, ਮੈਂ ਵਗ ਗਿਆ, ਵੀ ਘਰ ਟੀਕਾ ਭਰਨ ਵਾਲਾ ਨਾ ਹੋਵੇ, ਫਿਰ ਆਪਾਂ ਸਾਹਣ ਇਹ ਛੱਡ ਦਿੰਦੇ ਨੇ ਮੁੰਡੇ ਭਈਏ। ਆਹ ਚੱਕਰ ਆ।
ਅੱਛਾ ਜੀ।
ਬਾਕੀ ਪਿੰਡ ਦੇ ਵਿੱਚੋਂ ਆਉਂਦੇ ਨੇ, ਵਧੀਆ ਮੰਨ ਕੇ ਰਿਜ਼ਲਟ ਵੀ ਵਧੀਆ ਇਹਦਾ, ਰਿਜ਼ਲਟ ਵੀ ਦਿਖਾ ਦਾਂਗੇ ਆਪਾਂ ਤੁਹਾਨੂੰ। ਦੋ ਝੋਟੀਆਂ ਨੇ ਆਪਣੇ ਕੋਲ, ਇੱਕ ਤਾਂ ਗੱਭਣ ਹੋ ਗਈ, ਇੱਕ ਕੱਟੀ ਆ ਹੁਣ।
ਅੱਛਾ ਅੱਛਾ ਜੀ।
ਬਹੁਤ ਵਧੀਆ ਰਿਜ਼ਲਟ ਹੈ।
ਗਾਵਾਂ ਕਿਵੇਂ ਤੁਹਾਡੇ ਕੋਲ ਕਿੰਨੇ ਕਿੰਨੇ ਲੀਟਰ ਵਾਲੀਆਂ ਦੁੱਧ ਵਾਲੀਆਂ ਨੇ ਜੀ? ਕਿਵੇਂ ਗਾਵਾਂ ਦਾ ਪ੍ਰੋਸੈਸ ਹੈ ਜੀ?
ਆਪਣੇ ਕੋਲੇ ਗਾਈਆਂ ਯਾਰ ਮੰਨ ਕੇ ਚੱਲ ਊਂ ਤਾਂ ਤੋਕੜਾਂ ਨੇ, ਇੱਕ ਤਾਜ਼ੀ ਗਾਈ ਹੈ ਜਿਹੜੀ ਮੰਨ ਕੇ ਚੱਲ ਦੇਈ ਜਾਂਦੀ ਆ 22 ਲੀਟਰ।
ਅੱਛਾ ਜੀ।
HF, ਹਾਂ।
HF ਗਾਂ ਜੀ?
ਹਾਂ, ਉਹ ਵੱਡੀ ਗਾਈ ਹੈ। ਤੇ ਮੰਨ ਕੇ ਚੱਲ ਬਾਕੀ ਹਜੇ ਤੋਕੜਾਂ ਨੇ, AI ਵਗੈਰਾ ਕਰਤੀ ਉਹਨਾਂ ਦੀ।
ਠੀਕ। ਤੇ ਜਿਹੜੇ ਕੋਈ ਨਵੇਂ ਫਾਰਮਰ ਡੈਰੀ ਫਾਰਮ ਦੇ ਵਿੱਚ ਆਉਣਾ ਚਾਹੁੰਦੇ ਨੇ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ ਚਾਹੋਗੇ, ਕੀ ਸੁਨੇਹਾ?
ਵੀ ਮੰਨ ਕੇ ਚੱਲ ਜਿਹੜਾ ਸਟਾਰਟ ਕਰਨਾ ਜਿਹੜੇ ਬੰਦੇ ਨੇ ਡੇਅਰੀ ਫਾਰਮ ਯਾਰ ਸਟਾਰਟ ਕਰਨ ਦੇ ਵਿੱਚ ਬੰਦਾ ਪੂਰਾ ਮਨ ਬਣਾ ਕੇ ਕਰਨਾ ਪਊ ਸਿਸਟਮ, ਹੈ ਨਾ।
ਹਾਂ, ਹਾਂਜੀ ਹਾਂਜੀ ਹਾਂਜੀ।
ਇਹ ਐਂ ਤਾਂ ਹੈ ਨਹੀਂ ਵੀ ਯਾਰ ਆਪਾਂ ਪਹਿਲਾਂ ਪਹਿਲਾਂ ਚਾਅ 'ਚ ਲੱਗ ਗਏ, ਉਹ ਤੋਂ ਬਾਅਦ ਇੱਥੇ ਗੋਹਾ ਨਾ ਖਿੱਚਿਆ ਜਾਵੇ। ਡੇਅਰੀ ਫਾਰਮ ਉਹ ਕਰੇ ਬੰਦਾ ਜਿਹੜਾ ਬੰਦਾ ਅਲਕਤ ਨਹੀਂ ਮੰਨਦਾ ਗੋਹੇ ਤੋਂ।
ਅੱਛਾ ਜੀ।
ਹਾਂ, ਨਹੀਂ ਜਿਹੜਾ ਬੰਦਾ ਕਹਿੰਦਾ ਵੀ ਮੈਂ ਚਿੱਟੇ ਪਾ ਕੇ ਐਂ ਕਰ ਲੂੰ, ਨਹੀਂ, ਉਹ ਬੰਦਾ ਨਹੀਂ ਕਾਮਯਾਬ ਹੈਗਾ। ਕਾਮਯਾਬ ਉਹ ਬੰਦਾ ਜਿਹੜਾ ਗੋਹੇ ਤੋਂ ਅਲਕਤ ਨਹੀਂ ਮੰਨਦਾ।
ਅੱਛਾ ਜੀ।
ਹਾਂ, ਬਾਕੀ ਬਈ ਆਪਦੇ ਪੈਰਾਂ ਸਿਰ ਕਰਨਾ ਹੈ ਨਾ, ਜੇ ਬੰਦਾ ਸੋਚੂਗਾ ਤਾਂ ਹੀ ਹੈ।
ਤੇ ਕਈ ਬੰਦੇ ਮੰਨ ਕੇ ਚਲੋ ਲੋਨ ਲੈ ਕੇ 10-12 ਮੱਝਾਂ ਤੋਂ ਡੈਰੀ ਫਾਰਮ ਸ਼ੁਰੂ ਕਰਦੇ ਨੇ, ਤੇ ਤੁਸੀਂ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਕਿ ਸਾਨੂੰ ਇੱਕ ਦੋ ਮੱਝਾਂ ਤੋਂ ਸ਼ੁਰੂ ਕਰਨਾ ਚਾਹੀਦਾ?
ਮੱਝਾਂ ਤੋਂ ਯਾਰ ਮੰਨ ਕੇ ਚੱਲ ਤਿੰਨ ਚਾਰ ਪਸ਼ੂ ਰੱਖ ਲਓ ਆਪਦੇ ਘਰੋਂ, ਤਿੰਨ ਚਾਰ ਪਸ਼ੂਆਂ ਦੇ ਵਧੀਆ AI ਕਰਾਓ, ਵਧੀਆ ਸੀਮਨ ਲਵਾਓ, ਗਾਹਾਂ ਆਪੇ ਪੈਦਾਵਾਰ ਹੋਊਗੀ ਜਦੋਂ ਆਪਾਂ ਕੇਅਰ ਹੀ ਕਰਨ ਲੱਗ ਗਏ ਪਸ਼ੂਆਂ ਦੀ। ਇਹ ਐਂ ਥੋੜ੍ਹੀ ਹੈ ਜਿਹੜਾ ਹੁਣ ਸਾਡਾ ਡੈਰੀ ਫਾਰਮ ਆ, ਇਹ ਐਂ ਥੋੜ੍ਹੀ ਵੀ ਆਪਾਂ ਅੱਜ ਹੀ ਬਣਾ ਲਿਆ, ਇਹਨੂੰ 7-8 ਸਾਲ ਹੋ ਗਏ ਬਣਦੇ।
ਅੱਛਾ ਜੀ।
ਹਾਂ, ਪਹਿਲਾਂ ਘਰੇ ਪਸ਼ੂ ਸੀ, ਘਰ ਵਾਲਿਆਂ ਤੋਂ ਕੱਟੀਆਂ ਲਈਆਂ, ਫਿਰ ਗਾਹਾਂ ਵਾਲੀਆਂ ਤੋਂ ਕੱਟੀਆਂ ਲਈਆਂ, ਤਾਂ ਵਧਿਆ ਕੁਛ। ਇੱਕ ਦੋ ਪਸ਼ੂ ਅਸੀਂ ਇੱਧਰ ਉੱਧਰੋਂ ਲੈ ਲਏ ਸੀਗੇ, ਮੰਨ ਕੇ ਜੋ ਸਰਦਾ ਨਹੀਂ ਸੀ, ਦੁੱਧ ਹੀ ਮੰਗਦਾ ਸੀ, ਦੁੱਧ ਵੀ ਇੰਨਾ ਦਿਓ ਮੈਨੂੰ, ਫਿਰ ਉਹਦੇ ਕਰਕੇ ਕਰਨਾ ਪੈ ਗਿਆ ਸਿਸਟਮ।
ਅੱਛਾ। ਤੇ ਕਿੰਨੇ ਕੁ ਦੁੱਧ ਦੀ ਪ੍ਰੋਡਕਸ਼ਨ ਕਰਦੇ ਹੋ ਤੁਸੀਂ, ਵੀ ਕਿੰਨਾ ਕੁ ਦੁੱਧ ਆਪਣਾ ਹੋ ਜਾਂਦਾ ਜੀ ਰੋਜ਼ ਦਾ?
ਆਪਣਾ ਸਵੇਰ ਦਾ ਇੱਕ ਕੁਆਟਰ ਮੰਨ ਕੇ ਚੱਲ 20 ਕੁ ਕਿੱਲੋ ਹੋ ਜਾਂਦਾ, ਆਥਣੇ 1.5 ਕੁ ਕਿੱਲੋ ਦੇ ਲਵੇ ਵਗ ਜਾਂਦਾ ਆ, ਸੋਰੀ, ਸਵੇਰੇ 1.5 ਹੋ ਜਾਂਦਾ ਅਤੇ ਸ਼ਾਮ ਨੂੰ 1.10 ਜਾਂ 20 ਹੋ ਜਾਂਦਾ।
ਅੱਛਾ ਜੀ। ਅੱਛਾ ਜੀ।
ਹੂੰ।
ਬਹੁਤ ਬਹੁਤ ਤੁਹਾਡਾ ਧੰਨਵਾਦ ਜਿਹੜਾ ਤੁਹਾਨੂੰ ਸਾਨੂੰ ਇਸ ਖੁਰਾਕ ਬਾਰੇ ਦੱਸਿਆ। ਬਾਕੀ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਕਿਵੇਂ ਲੱਗੀ ਤੁਹਾਨੂੰ ਬਾਈਆਂ ਦੀ ਇਹ ਖੁਰਾਕ ਵਾਲੀ ਵੀਡੀਓ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਬਹੁਤ ਬਹੁਤ ਧੰਨਵਾਦ।